ਬਹੁਤ ਮਹਾਰਾਜ ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਕਿ ਦੇਖੋ ਮਹਾਰਾਜ ਦਾ ਅਸ਼ੀਰਵਾਦ ਲੈਣਾ ਜ਼ਰੂਰੀ ਹੈ ਅਸੀਂ ਉਹਰੇ ਅਸ਼ੀਰਵਾਦ ਲੈਣ ਆਏ ਹਾਂ ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ ਤੁਹਾਡੇ ਨਾਲ ਸੁਖਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹਿੰਦੇ ਆ ਅੱਜ ਉਹ ਵੀ ਗੈਰ ਆਜਨੇ ਬਾਈ ਜੀ ਬਸ ਅੱਜ ਉਹਨਾਂ ਨੂੰ ਕੰਮ ਹੈ ਕੋਈ ਗੱਲ ਨਹੀਂ ਹੈ ਸਾਰਿਆਂ ਮਤਲਬ ਨਾ ਤੁਹਾਨੂੰ ਇੱਕ ਗੱਲ ਕੋਈ ਐਸੀ ਗੱਲ ਨਹੀਂ ਆ ਵੀ ਇਹ ਨਹੀਂ ਆਇਆ ਤਾਂ ਨਾਰਾਜ਼ ਹੈ ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਪੌਦੇ ਦੇ ਨਹੀਂ ਸਕਦੇ ਹਲੇ ਤੱਕ ਕਮੇਟੀਆਂ ਬਣਾਈਆਂ ਮੈਂਬਰ ਬਣ ਗਏ ਫਿਰ ਸਾਰੇ ਮਤਲਬ ਹਾਂ ਬਸ ਤਕਵੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ ਉਹ ਉਹ ਕਿਸੇ ਟਾਈਮ ਸੀਗੇ ਪਰ ਹੁਣ ਹੁਣ ਲੋਕਾਂ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਉਹ ਤੇ ਅਕਾਲ ਤਖਤ ਸਭ ਤੇ ਅਸੀਂ ਤੇ ਨਤਮਸਕ ਹੋ ਕੇ ਇਥੋਂ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਆਂ ਤੇ ਉਹਨਾਂ ਤੇ ਅਕਾਲ ਤਖਤ ਦੇ ਹੁਕਮ ਨੂੰ ਉਹ ਨਹੀਂ ਮੰਨ ਰਹੇ ਮੰਨ ਰਹੇ ਆ ਕਾਲੀ ਦਲ ਨੂੰ ਤੇ ਉਹਨਾਂ ਨੇ ਆ ਕਾਲੀ ਦਲ ਦਾ ਬੇੜਾ ਹੀ ਘਰ ਕ ਉਹਨਾਂ ਨੇ ਕੀਤਾ ਜੀ ਉਹਨਾਂ ਨੇ ਕਾਲੀ ਦਲ ਨਹੀਂ ਤੇ ਇਹ ਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੇਗਵਾਈ ਕਰਦੇ ਤੇ ਕਾਲਤਾ ਤੁਸੀਂ ਤੁਸੀਂ ਕਿਵੇਂ ਬਾਈ ਜੀ ਤੁਸੀਂ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਐ ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਅਕਾਲੀ ਦਲ ਉਹ ਤਾਂ ਕਾਲੀ ਕੌਣ ਦੇ ਲੈ ਕੇ ਨਹੀਂ ਹੈ ਜਿਹੜੀਆਂ ਗੱਲਾਂ ਉਹਨਾਂ ਨੇ ਕੰਫੈਸ ਕੀਤੀਆਂ ਐ ਕਿ ਉਹ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਉਹ ਸ਼ਖਸ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਐ ਕਿ ਫਕਰੇ ਕੌਮ ਨੂੰ ਉਹਦੇ ਤੇ ਬੜ ਵਿਚਾਰ ਕੀਤਾ ਜਾਵੇ ਭਾਈ ਜੀ ਐਵੇਂ ਹੀ ਐ ਬਾਰ-ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ ਪਹਿਲਾਂ ਤਾਂ ਉਹ ਕੰਫੈਸ ਕਰ ਗਏ ਉੱਪਰੋਂ ਜਥੇਦਾਰ ਸਾਹਿਬ ਨੇ ਫਕਰੀ ਕੌਮ ਲੈ ਲਿਆ ਤੇ ਪੱਲੇ ਕੀ ਰਹਿ ਗਿਆ ਕੋਲ ਕੀ ਰਹਿ ਗਿਆ ਉਹਨਾਂ ਦੇ ਵਕਾਲਤਖਾਨੇ ਨੂੰ ਪੁੱਜਾ ਟੱਲ ਜਾਂਦੇ ਰਹੇ ਸੱਤ ਮੈਂਬਰੀ ਕਮੇਟੀ ਦੀ ਵੀ ਗੱਲ ਕਹੀ ਗਈ ਸੀ ਉਹਦੇ ਵੀ ਭਾਈ ਜੀ ਉਹ ਵੀ ਨਹੀਂ ਮੰਨੀ ਉਹਨਾਂ ਨੇ ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ ਉਹੀ ਬੰਦੇ ਐ ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੀ ਉਹ ਸੁਖਵੀਰ ਬਾਦਲ ਹੈ ਉਹਦੇ ਬੰਦੇ ਐ ਜਿਹੜੇ ਥੱਲੇ ਵਰਕਰ ਐ ਨਾਤਾ ਸੁਖਵੀਰ ਦਾ ਉਹਨਾ ਬਿਨਾ ਸਰਦਾ ਨਾ ਉਹਨਾ ਬਿਨਾ ਉਹਨਾ ਦਾ ਸੁਖਵੀਰ ਬਿਨਾ ਸਰਦਾ ਉਹ ਚਾਹੇ 10 ਵਾਰੀ ਦੁਬਾਰਾ ਉਹ ਚੂਜ਼ ਕਰਨਾ ਸੁਖਵੀਰ ਨੂੰ ਹੀ ਕਰਨਗੇ ਅਸਲ ਕੰਮ ਤਾਂ ਇਹ ਸੀ ਵੀ ਜਿਹੜੀਆਂ 7 ਮੈਂਬਰੀ ਕਮੇਟੀ ਲਾਈ ਹੈ ਇਹ ਕਿਸੇ ਨੂੰ ਥਾਪ ਦੇਣ ਤਾਂ ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਬਹੁਤ ਚੈਲੰਜ ਮਿਲਣਗੇ ਸਾਨੂੰ ਜੀ ਕੋਈ ਨਹੀਂ ਕਰਾਂਗੇ ਜੀ ਸਾਹਮਣਾ ਉਹ ਤਾਂ ਮਿਲਣਾ ਹੀ ਹੈ ਜੀ ਪਹਿਲਾਂ ਹੀ ਮਿਲਦੇ ਆ ਰਹੇ ਆ ਜੀ ਤੇ ਇਸ ਵੇਲੇ ਐਸਡੀ ਪਿਛਲੀ ਮੀਟਿੰਗ ਹੋਣ ਜਾ ਰਹੀ ਹੈ ਕਹਿੰਦੇ ਅਕਾਲੀ ਦਲ ਨੂੰ 오ਰੀਜਨਲ ਬਹੁਤ ਵੱਲ ਮਿਲਣਗੇ ਕੁਛ ਨਹੀਂ ਮਿਲਣਾ ਜੀ ਤੁਹਾਡੇ ਸਾਹਮਣੇ ਹੀ ਆ ਚਾਰ-ਚਾਰ ਕੋਰੇ ਇਲੈਕਸ਼ਨ ਹੋਏ ਆ ਚਾਰ ਸੀਟਾਂ ਤੇ ਜੀ ਇੱਕ ਮਿੰਟ ਜੂ ਜੂ ਸ਼ੁਮਨੀ ਕਾਲੀ ਦਾ ਇੱਕ ਮਿੰਟ ਸਰ ਬਾਈਕਾਟ ਕਰਤਾ ਇਲੈਕਸ਼ਨਾਂ ਦਾ ਹਰੇਕ ਚੀਜ਼ ਤੋਂ ਭੱਜਦੇ ਆ ਤੇ ਜੇ ਇਹ ਨਾ ਚੋਂ ਹੁੰਦਾ ਤਾਂ ਚਾਰ ਸੀਟਾਂ ਤੇ ਬਾਈਕਾਟ ਨਹੀਂ ਸੀ ਕਰਦੇ ਅੱਛਾ ਭਾਈ ਨਾਰਾਇਣ ਸਿੰਘ ਚੋੜਾ ਦੇ ਖਿਲਾਫ ਜੋ ਪਹਿਲੇ ਕਿਆ ਗਿਆ ਸੀ ਕਿ ਉਹਨਾਂ ਨੂੰ ਪੰਤ ਤੋਂ ਛੇਕਿਆ ਜਾਵੇ ਤੇ ਉਹ ਉਹਨਾਂ ਨੇ ਨਹੀਂ ਜੀ ਨਹੀਂ ਕਿਉਂ ਛੇਕਿਆ ਜਾਵੇ ਪੰਤ ਤੋਂ ਹਾਂ ਕੋਈ ਗੱਲ ਹੀ ਨਹੀਂ ਬਣਦੀ ਐ ਕਹਿਣ ਦੀ ਵੀ ਪੰਤ ਤੋਂ ਛੇਕਣਾ ਇਹ ਗਲਤ ਸੀ ਜੀ ਫੈਸਲਾ ਹੀ ਗਲਤ ਸੀ ਉਹਨਾਂ ਦਾ ਮਤਾ ਹੀ ਗਲਤ ਸੀ ਕਿਉਂ ਛੇਕਿਆ ਜਾਵੇ ਪੰਤ ਤੋਂ ਅਕਾਲੀ ਦਲ ਅੱਛਾ ਤੁਹਾਡੇ ਵਾਸਤੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ ਅਕਾਲੀ ਦਲ ਚੈਲੰਜ ਹੈ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜਿਹੜੀ 80 ਪਾਰਟੀ ਬਣਾਈ ਹੈ ਨਾ ਬਾਕੀ ਤਾਂ ਪਾਰਟੀਆਂ ਬਣਦੀਆਂ ਐ ਫੇਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ ਸੰਗਤ ਦਾ ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ ਅਸੀਂ ਬਾਦਚ ਪਾਰਟੀ ਬਣਾਈ ਹੈ ਸੰਗਤ ਸਾਡੇ ਨਾਲ ਅੱਛਾ ਕੀ ਕੱਲ ਨੂੰ ਭਾਜਪਾ ਨਾਲ ਕਿਤੇ ਲੋਡ ਪਈ ਨਹੀਂ ਜੀ ਨਹੀਂ ਨਹੀਂ ਕੋਈ ਅਟੈਚਮੈਂਟ ਨਹੀਂ ਪਿੱਛੇ ਪਾਰਟੀ ਨਾਲ ਉਹ ਸਮਾਂ ਦੱਸੂਗਾ ਜੀ ਸਮਾਂ ਸਮਾਂ ਕਿੱਧਰੋਂ ਦੱਸੂਗਾ ਥੋੜਾ ਸਮਾਂ ਦੱਸੂਗਾ ਜੀ ਹੁਣ ਕੀ ਪਤਾ ਸਮਝ ਚੱਗੇ ਕੀ ਲਿਖਿਆ ਹੈ ਸਮਝ ਤੁਹਾਨੂੰ ਪਤਾ ਕੀ ਲਿਖਿਆ ਅਸੀਂ ਅਸੀਂ ਜੀ ਬਾਪੂ ਜੀ ਬਾਪੂ ਇੱਕ ਮਿੰਟ ਇਹ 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 ਸਾਡੇ ਐਡਵਾਈਜ਼ਰ ਹੈ ਜੀ ਇਹ ਸਾਰਾ ਕੁਝ ਤਾਂ ਇਹ ਕਾਈਆਂ ਪਾਸ ਕਰਕੇ ਸਾਰੀਆਂ ਕਾਈਆਂ ਨੂੰ ਇਸਟੈਬਲਿਸ਼ ਕਰਾਂਗੇ ਸ਼ਹਿਰ ਨੂੰ ਸ਼ਹਿਰ ਦੇ ਲੋਕਾਂ ਨੂੰ ਦੇ ਰਏ ਅਨਸਾਰ ਜਿਹੜੇ ਸ਼ਹਿਰ ਚ ਚੰਗਾ ਕੰਮ ਕਰ ਸਕਦੇ ਹੋਣਗੇ ਉਹਨਾਂ ਲੋਕਾਂ ਨੂੰ ਅਸੀਂ ਅੱਗੇ ਲਿਆ ਜਾਵਾਂਗੇ। ਹਾਂਜੀ ਹਾਂਜੀ ਸਾਰਿਆਂ ਨੂੰ ਹਿੰਦੂਆਂ ਨੂੰ ਮੁਸਲਮਾਨਾਂ ਨੂੰ ਸਾਰਿਆਂ ਨੂੰ ਲਿਆਜੋਣਾ। ਸਾਰਿਆਂ ਨੂੰ ਅਸੀਂ ਅਹੁਦੇ ਦਵਾਂਗੇ ਜੀ। ਤੇ ਹੁਣ ਐਡੀ ਬੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ ਕਿ ਤੁਸੀਂ ਹੁਣ ਪੋਲੀਟੀਕਲ ਪਾਰਟੀ ਦਾ ਹਿੱਸਾ ਹੋ ਜੀ ਤੁਸੀਂ ਖੁਦ ਪੋਲੀਟੀਕਲ ਹੋ ਗਏ ਹੋ। ਨਹੀਂ ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਜੀ।